ਦੂਜਾ ਪਿਆਰ ਸਹਿਤ ਦਿਲੋਂ ਹੋ ਕੇ ਜੁੜਨਾ। ਠੀਕ ਹੈ, ਅੱਜ ਦੁਨੀਆ ਦੇ ਵਿੱਚ ਕੰਮ ਐਸੇ ਨੇ, ਬੰਦੇ ਕੋਲ ਸਮਾਂ ਨਹੀਂ ਹੈ, ਟਾਈਮ ਨਹੀਂ, ਪਰ ਅਸੀਂ ਸਾਰਾ ਕੁਝ ਕਾਹਦੇ ਲਈ ਕਰਦੇ ਹਾਂ? ਸੁੱਖਾਂ ਦੇ ਵਾਸਤੇ, ਆਨੰਦ ਦੇ ਵਾਸਤੇ। ਤੇ ਜਿੰਨਾ ਮਰਜ਼ੀ ਦੌੜ ਲਾਂਗੇ, ਜੀਵਨ ਦਾ ਸੱਚਾ ਆਨੰਦ ਮਿਲਣ ਵਾਲਾ ਨਹੀਂ ਹੈ ਜਿਤਨੀ ਦੇਰ ਤੱਕ ਅਸੀਂ ਮਾਲਕ ਨਾਲ ਨਹੀਂ ਜੁੜੇ। ਜਿਸ ਤਰ੍ਹਾਂ ਅਸੀਂ ਕਈ ਵਾਰੀ ਮੈਂ ਮਿਸਾਲ ਦਿੱਤੀ ਹੈ ਕਿ ਮੋਬਾਈਲ ਸਾਰੇ ਕੰਮ ਕਰਦਾ, ਪਰ ਉਹਦੇ ਨਾਲ ਨਾਲ ਇਹਨੂੰ ਚਾਰਜ ਕਰਨਾ ਪਏਗਾ। ਜੇ ਚਾਰਜ ਨਹੀਂ ਹੋਇਆ ਤੇ ਇਹਨੇ ਕੋਈ ਵੀ ਕੰਮ ਨਹੀਂ ਕਰਨਾ। ਬੰਦੇ ਨੂੰ ਬੜੀ ਕਾਹਲੀ ਹੈ ਤੇ ਪੈਟਰੋਲ ਗੱਡੀ 'ਚ ਹੈ ਨਹੀਂ ਹੈ, ਤੇ ਕੋਈ ਕਹੇ ਪੈਟਰੋਲ ਪਵਾ ਲੈ, ਉਹ ਕਹੇ ਮੈਨੂੰ ਜਲਦੀ ਬੜੀ ਹੈ, ਫਿਰ ਪਹੁੰਚੇਗਾ ਕਿੱਥੇ? ਜੇ ਪੈਟਰੋਲ ਨਾ ਪਵਾਏਗਾ ਤੇ ਪਹੁੰਚੇਗਾ ਕਿੱਥੇ? ਇਸੇ ਤਰ੍ਹਾਂ ਬੇਸ਼ੱਕ ਦੁਨੀਆ 'ਚ ਸਾਨੂੰ ਬਹੁਤ ਕੰਮ ਨੇ, ਚਾਹੇ ਥੋੜਾ ਸਮਾਂ ਹੀ ਲਗਾ ਲਓ, ਲੇਕਿਨ ਚਾਰਜ ਜ਼ਰੂਰ ਕਰੋ। ਜੇ ਅਸੀਂ ਆਪਣੇ ਆਪ ਨੂੰ ਚਾਰਜ ਨਹੀਂ ਕੀਤਾ ਤੇ ਨਹੀਂ, ਪਰ ਚਾਰਜ ਵੀ ਤਾਂ ਹੀ ਹੋਏਗਾ ਜੇ ਪਲੱਗ ਸਹੀ ਜੁੜਿਆ ਹੋਵੇ, ਪਿਆਰ ਸਹਿਤ ਜੇ ਅਸੀਂ ਉਹਦੇ ਨਾਲ ਜੁੜੇ।
Download ShareChat.